ਹੈਲੋ ਗਾਇਜ਼, I hope ਤੁਸੀਂ ਸਾਰੇ
ਦੇਖ ਸਕਦੇ ਆ ਅਸੀਂ ਇੱਧਰ ਦੇਖ ਸਕਦੇ ਹੋ, ਸੂਟਾਂ ਦੀਆਂ ਸੇਲ ਲੱਗੀ ਹੋਈ ਹੈ, ਦੇਖ ਸਕਦੇ ਹੋ। ਸੌ ਰੁਪਏ ਦੇ ਚਾਰ ਆ ਜੀ।
ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਦਾਰੀ, ਲੱਗੇ ਜੈਕ ਨਹੀਂ, ਵੱਡੇ ਚੈੱਕ ਨਹੀਂ ਉੱਤੇ ਆ।
ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਵਲੌਗ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਤੁਹਾਨੂੰ ਅਸੀਂ ਵੀਡੀਓ ਦਿਖਾਉਂਗੇ ਤੇ ਸੰਡੇ ਮਾਰਕੀਟ ਦੀਆਂ ਰੌਣਕਾਂ, ਠੀਕ ਆ। ਕੁਛ ਸੱਤ ਵਜੇ ਦਾ ਟਾਈਮ ਆ ਰਾਤ ਦਾ, ਤੇ ਅਸੀਂ ਅੱਜ ਸੰਡੇ ਮਾਰਕੀਟ ਦੀਆਂ ਤੁਹਾਨੂੰ ਹੁਸ਼ਿਆਰਪੁਰ ਵਿੱਚ ਰੌਣਕਾਂ ਦਿਖਾਵਾਂਗੇ। ਬਲੌਗ ਨਾਲ ਏਦਾਂ ਹੀ ਬਣੇ ਰਹੋ, ਐਂਡ ਤੱਕ ਜਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ, ਠੀਕ ਆ। ਵੀਡੀਓ ਨਾਲ ਏਦਾਂ ਹੀ ਬਣੇ ਰਹੋ ਤੇ ਚੱਲਦੇ ਹਾਂ ਅਸੀਂ ਹੁਣ।
ਦੇਖ ਸਕਦੇ ਆ, ਘਰੋਂ ਚੱਲ ਪਏ ਆ ਇੱਧਰ ਦੇ ਸਕੂਟਰੀ ਦੇਖੋ ਕਿੰਨੀਆਂ ਸੰਡੇ ਮਾਰਕੀਟ ਦੀਆਂ ਰੌਣਕਾਂ, ਵਲੋਗ ਐਂਡ ਤੱਕ ਜ਼ਰੂਰ ਦੇਖਿਓ। ਦੇਖ ਸਕਦੇ ਆ ਅਸੀਂ ਲੱਗੀ ਹੋਈਆਂ ਪਾਸੇ ਵਗੈਰਾ ਦੇਖ ਸਕਦੇ ਹੋ। ਤੇ ਰੌਣਕਾਂ ਤੁਸੀਂ ਦੇਖੋ, ਰਸ਼ ਵਗੈਰਾ ਰਾਤ ਨੂੰ ਵੀ ਕਿੰਨਾ ਦੇਖੋ, ਦੇਖ ਸਕਦੇ ਹੋ ਰਾਤ ਨੂੰ ਵੀ ਸੇਲਾਂ ਲੱਗੀਆਂ ਹੋਈਆਂ। ਰਸ਼ ਦੇਖ ਲਓ ਤੁਸੀਂ ਕਿੰਨਾ। ਰਸ਼ ਤੁਸੀਂ ਚੈੱਕ ਕਰ ਸਕਦੇ ਆ, ਸੇਲਾਂ ਲੱਗੀਆਂ ਹੋਈਆਂ, ਹਲੇ ਤਾਂ ਦੁਨੀਆ ਖਰੀਦ ਰਹੀ ਆ। ਕੁਝ ਸਾਢੇ ਕੁ ਸੱਤ ਵਜੇ ਦਾ ਟਾਈਮ ਆ ਜੀ, ਚੈੱਕ ਕਰ ਸਕਦੇ ਹੋ। ਇੱਧਰ ਦੇਖ ਸਕਦੇ ਹੋ, ਸੂਟਾਂ ਦੀਆਂ ਸੇਲ ਲੱਗੀ ਹੋਈ ਹੈ, ਦੇਖ ਸਕਦੇ ਹੋ। ਸਾਰੀਆਂ ਸੇਲਾਂ ਹੀ ਲੱਗੀਆਂ ਹੋਈਆਂ, ਰਸ਼ ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਪਜਾਮੇ ਪਜੂਮੇ ਲੱਗੇ ਆ। ਤੇ ਇੱਥੇ ਵੀ ਡਿਸਕਾਊਂਟ ਤੇ ਲੱਗਾ ਹੋਇਆ ਹੈ, ਪੰਜਾਹ ਪਰਸੈਂਟ ਡਿਸਕਾਊਂਟ। ਇੱਥੇ ਵੀ ਜਿਹਨੇ ਆਉਣਾ ਹੈ ਸੇਲ ਤੇ, ਤੇ ਆ ਸਕਦਾ। ਬ੍ਰਾਈਡਲ ਲੈਣਾ ਹੈ, ਜੋ ਵੀ ਲੈਣਾ ਤੁਸੀਂ ਲੈ ਸਕਦੇ ਹੋ। ਇੱਧਰ ਆ ਸਾਰੀਆਂ ਸੇਲਾਂ ਹੀ ਲੱਗੀਆਂ ਹੋਈਆਂ।
ਦੇਖ ਸਕਦੇ ਹੋ ਦੁਨੀਆ ਕਿੱਦਾਂ ਖਰੀਦ ਰਹੀ ਹੈ, ਦੇਖ ਸਕਦੇ ਹੋ। ਆ ਚੈੱਕ ਕਰ ਸਕਦੇ ਹੋ, ਸਾਰੀਆਂ ਸੌ ਸੌ ਦੀ, ਤੀਹ ਤੀਹ ਰੁਪਏ ਦੀ ਤਾਂ ਸੇਲ ਲੱਗੀ ਹੁੰਦੀ ਹੈ ਇੱਥੇ। ਸਾਰੀਆਂ ਸੇਲਾਂ ਹੀ ਲੱਗੀਆਂ ਹੋਈਆਂ ਇੱਧਰ, ਸੌ ਸੌ ਰੁਪਏ ਦਾ ਸਾਰਾ ਚੀਜ਼ ਦੇਖ ਸਕਦੇ ਹੋ। ਰਸ਼ ਚੈੱਕ ਕਰ ਸਕਦੇ ਕਿੰਨਾ ਤੁਸੀਂ। ਮੇਰੀਆਂ ਇਦਾਂ ਦੀਆਂ ਵੀਡੀਓ ਦੇਖਣ ਨੂੰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਆਹ ਸੇਲਾਂ ਹੀ ਲੱਗੀਆਂ ਹੋਈਆਂ ਸਾਰੀਆਂ। ਇੱਧਰ ਵੀ ਸਾਰੇ ਸੇਲਾਂ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਸੌ ਰੁਪਏ ਦੇ ਚਾਰ ਆ ਜੀ, ਚਾਰ ਆ ਜੀ ਸੌ ਰੁਪਏ ਦੇ। ਏਦਾਂ ਇੱਥੇ ਰੌਣਕਾਂ ਤੁਸੀਂ ਦੇਖ ਸਕਦੇ, ਏਦਾਂ ਹੀ ਰਸ਼ ਰਹਿੰਦਾ ਜੀ। ਇੱਧਰ ਵੀ ਸੇਲਾਂ ਲੱਗੀਆਂ ਹੋਈਆਂ ਸਾਰੀਆਂ। ਰਸ਼ ਰਾਤ ਤੱਕ ਏਦਾਂ ਹੀ ਰਹਿੰਦਾ ਹੈ ਜੀ, ਦੇਖ ਸਕਦੇ ਆ ਤੁਸੀਂ। ਇੱਧਰ ਸੂਟ ਵਗੈਰਾ ਸਾਢੇ ਤਿੰਨ ਤਿੰਨ ਸੌ ਦੇ ਲੱਗੀਆਂ ਹੋਏ ਆ ਜੀ। ਆ ਵੀ ਸਾਰੇ ਸੇਲਾਂ ਹੀ ਆ। ਰਾਤ ਨੂੰ ਜ਼ਿਆਦਾ ਰਸ਼ ਹੁੰਦਾ ਦੇਖੋ, ਕਿਉਂਕਿ ਗਰਮੀ ਕਰਕੇ ਦੁਨੀਆ ਰਾਤ ਨੂੰ ਨਿਕਲਦੀ ਹੈ, ਰਾਤ ਨੂੰ ਜ਼ਿਆਦਾ ਰਸ਼ ਹੈ ਜੀ। ਚੈੱਕ ਕਰ ਸਕਦੇ ਹੋ, ਰਾਤ ਹੀ ਰਸ਼ ਹੈ। ਖਰੀਦ ਆ ਦੇਖੋ, ਇੱਥੇ ਜੁੱਤੀਆਂ ਦੀ ਸੇਲ ਲੱਗੀ ਹੈ ਸੌ ਸੌ ਦੀ। ਇੱਥੇ ਦੇਖੋ ਕਿੰਨਾ ਰਸ਼ ਹੈ। ਇੱਧਰ ਤੁਸੀਂ ਬਾਜ਼ਾਰ ਦਾ ਰਸ਼ ਵੀ ਚੈੱਕ ਕਰ ਸਕਦੇ ਹੋ, ਕਿੰਨਾ ਰੌਣਕ ਲੱਗੀਆਂ ਹੋਈਆਂ। ਇੱਧਰ ਸੂਟਾਂ ਦੀ ਲੱਗੀ ਹੋਈ ਹੈ ਸੇਲ। ਬੂਟ, ਸੂਟ, ਹਰੇਕ ਚੀਜ਼ ਦੀ ਇੱਥੇ ਸੇਲ ਹੁੰਦੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੰਦਰ ਜੀਨਾਂ ਵਗੈਰਾ ਲੱਗੀਆਂ, ਟੀ-ਸ਼ਰਟਾਂ, ਸੇਲਾਂ ਹੀ ਸੇਲਾਂ ਨੇ। ਤੇ ਰੌਣਕਾਂ ਤੁਸੀਂ ਚੈੱਕ ਕਰ ਸਕਦੇ ਹੋ। ਦਿਨੇ ਤਾਂ ਸਾਰੇ ਇੱਧਰ ਵੀ ਲੱਗੀਆਂ ਹੁੰਦੀਆਂ ਆ ਸੇਲਾਂ, ਰਾਤ ਨੂੰ ਹੁਣ ਚੱਕ ਲਈਆਂ ਅੱਧੀਆਂ ਸੇਲਾਂ ਤਾਂ ਇਹਨਾਂ ਨੇ। ਇੱਧਰ ਵੀ ਆ ਸੇਲ ਲੱਗੀ ਹੋਈ ਹੈ ਦੁਕਾਨ ਤੇ। ਬਾਹਰ ਕੱਢ ਕੇ ਸਾਰੇ ਲਗਾਉਂਦੇ ਆ ਐਤਵਾਰ ਨੂੰ ਜੀ। ਤੇ ਘੰਟਾ ਘਰ ਅਸੀਂ ਪਹੁੰਚ ਚੁੱਕੇ ਆ, ਦੇਖ ਸਕਦੇ। ਚੈੱਕ ਕਰ ਸਕਦੇ ਹੋ।
ਤੇ ਹਾਂਜੀ, ਅਸੀਂ ਹੁਣ ਘਰ ਪਹੁੰਚ ਚੁੱਕੇ ਹਾਂ ਤੇ ਇੱਥੇ ਅਸੀਂ ਵਲੌਗ the and ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਮੇਰੇ ਚੈਨਲ ਤੇ ਹਜੇ ਨਵੇਂ ਆ, ਉਹ ਕਰ ਲੈਣ ਚੈਨਲ ਨੂੰ ਸਬਸਕ੍ਰਾਈਬ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ, ਮੈਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹਿੰਦੀ ਆ। ਤੇ ਇੱਥੇ ਵਲੋਗ the and ਕਰਦੇ ਆ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ।